ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬਾਬਾ ਖੜੇ ਦਾ ਖਾਲਸਾ ਬਾਬਾ ਜੀ ਸਤਨਾਮ ਸਿੰਘ ਜੀ ਨਿਸ਼ਕਾਮ ਸੇਵਾ ਪ੍ਰਸ਼ਾਦੇ ਦੀ ਜਿਹੜੀ ਦੋ ਟਾਈਮ ਆ, ਇੱਕ ਮਹੀਨੇ ਤੋਂ ਜਦੋਂ ਵੀ ਇੱਥੇ ਮਾਲ ਲੱਗਣ ਲੱਗਾ ਏ ਉਦੋਂ ਤੋਂ ਹੀ ਇਹ ਨਿਸ਼ਕਾਮ ਸੇਵਾ ਜਿਹੜੀ ਚੱਲਦੀ ਆ। ਕੋਈ ਵੀ ਦੋ ਟਾਈਮ ਚਾਹ ਪ੍ਰਸ਼ਾਦਾ ਸਭ ਸੰਗਤਾਂ ਨੂੰ, ਡਰਾਈਵਰਾਂ ਨੂੰ, ਲੰਘਦੀ ਆਉਂਦੀ ਸੰਗਤ ਨੂੰ ਸਾਰਿਆਂ ਨੂੰ ਛਕਾਇਆ ਜਾਂਦਾ ਵਾ। ਬਿਲਕੁਲ ਵੀ ਉਹਦੇ ਵਿੱਚ ਕੋਈ ਬਾਬਾ ਜੀ ਇੱਥੇ ਪੈਸਿਆਂ ਦੀ ਸੇਵਾ ਨਹੀਂ ਲੈਂਦੇ। ਕੋਈ ਵੀ ਆਪਣੀ ਮਰਜ਼ੀ ਨਾਲ ਕੋਈ ਗੁਰਦੁਆਰਾ ਸਾਹਿਬ ਮੱਥਾ ਟੇਕ ਆਵੇ ਟੇਕ ਆਵੇ, ਕੋਈ ਵੀ ਉਹਦੇ ਵਿੱਚ ਕੋਈ ਦਸ ਰੁਪਈਏ ਵੀ ਨਹੀਂ ਕਿਸੇ ਤੋਂ ਲੈ ਜਾਂਦੇ। ਤੇ ਬਾਬਾ ਜੀ ਬਹੁਤ ਨਿਸ਼ਕਾਮ ਸੇਵਾ ਕਰਨ ਡਏ ਆ। ਇੱਥੇ ਮਹੀਨੇ ਤੋਂ ਜਿਉਂ ਵੀ ਮਾਲ ਲੱਗਣ ਲੱਗਾ ਇਹਨਾਂ ਗੋਦਾਮਾਂ ਦੇ ਵਿੱਚ ਤੇ ਇਹਨਾਂ ਡਰਾਈਵਰਾਂ ਦਾ ਨਹੀਂ ਤੇ ਕੋਈ ਵੀ ਇੱਥੇ ਰੋਟੀ ਦਾ ਬਹੁਤ ਜ਼ਿਆਦਾ ਮੁਸ਼ਕਲ ਕੰਮ ਸੀ। ਤੇ ਬਾਬਾ ਜੀ ਬੜੀ ਸੇਵਾ ਕਰਨ ਡਏ ਨੇ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ।
ਬਾਬਾ ਜੀ, ਇਹ ਮਤਲਬ ਵੀ ਅਹ, ਮਾਲ ਕਿਹੜਾ ਪਿੰਡ ਵਾ ਜਿਹੜਾ ਇਹ ਜਿੱਥੇ ਇਹ ਲੱਗਣ ਡਿਆ ਵਾ?
ਇਹ ਜੀ ਨੌਸ਼ਹਿਰਾ, ਨੌਸ਼ਹਿਰੇ ਤੋਂ ਲੋਕਿਆਂ ਨੂੰ ਜਿਹੜੀ ਸੜਕ ਜਾਂਦੀ ਆ ਉਹ ਸੜਕ ਤੇ ਮਾਲ ਲੱਗਣ ਡਿਆ, ਗੋਦਾਮ ਨੇ। ਤੇ ਦੂਰ ਦੂਰ ਤੱਕ ਨਾ ਕੋਈ ਚਾਹ ਦਾ ਪ੍ਰਬੰਧ, ਨਾ ਕੋਈ ਪਾਣੀ ਦਾ। ਬਾਬਾ ਜੀ ਠੰਡਾ ਪਾਣੀ ਲੈ ਕੇ ਆਉਂਦੇ ਆ ਸੰਗਤਾਂ ਲਈ, ਚਾਹ ਲੈ ਕੇ ਆਉਂਦੇ ਆ ਤਿੰਨ ਟਾਈਮ, ਪ੍ਰਸ਼ਾਦਾ ਲੈ ਕੇ ਆਉਂਦੇ ਆ ਦੋ ਟਾਈਮ। ਤੇ ਆ ਬੜੀ ਦੂਰ ਦੂਰ ਤੱਕ ਆ ਵੇਖੋ ਤੁਸੀਂ ਲਾਈਨਾਂ ਲੱਗੀਆਂ ਵਾਂ, ਜਿਹੜੀ ਰਾਹੀਆਂ ਨੂੰ ਵੀ ਬੜੀ ਮੁਸ਼ਕਲ ਆਉਂਦੀ ਆ ਲੰਘਣ 'ਚ। ਤੇ ਪਰ ਇਹ ਬਹੁਤ ਨਿਸ਼ਕਾਮ ਸੇਵਾ ਚੱਲਣ ਡਈ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਇਹਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜੀ ਇੱਥੇ ਆ ਰਹੇ ਆ ਨੌਸ਼ਹਿਰੇ ਮਾਲ ਲੈ ਕੇ, ਕੋਈ ਕਿਸੇ ਮੰਡੀ ਚੋਂ, ਕੋਈ ਕਿਸੇ ਮੰਡੀ ਚੋਂ, ਤੇ ਪੰਜ ਛੇ ਦਿਨ ਹੋ ਗਏ ਆ, ਪੰਜ ਪੰਜ ਛੇ ਛੇ ਦਿਨ ਹੋ ਗਏ ਆ ਇੱਥੇ ਗੱਡੀਆਂ ਖਲੋਤੀਆਂ ਨੂੰ। ਆ ਕਿੰਨੀ ਲੰਮੀ ਲਾਈਨ ਲੱਗੀ ਆ, ਇੱਥੇ ਲੰਘਣ ਵਾਲਿਆਂ ਨੂੰ ਵੀ ਬੜੀ ਪਰੇਸ਼ਾਨੀ ਆਉਂਦੀ ਆ ਤੇ ਬਹੁਤ ਜ਼ਿਆਦਾ ਮੰਦੇ ਹਾਲ ਆ। ਇੱਥੇ ਨਾ ਕੋਈ ਚਾਹ ਵਾਲੀ ਦੁਕਾਨ ਆ ਤੇ ਨਾ ਕੋਈ ਰੋਟੀ ਵਾਲੀ ਦੁਕਾਨ ਆ। ਅਸੀਂ ਧੰਨਵਾਦ ਕਰਦੇ ਆ ਖੜੇ ਦਾ ਖਾਲਸਾ ਗੁਰਦੁਆਰਾ ਸਾਹਿਬ ਆ ਜਿਹੜਾ ਪੂਰਾ ਮਹੀਨੇ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਵਾ ਜਿਹੜਾ ਦੋਵੇਂ ਟਾਈਮ ਇੱਥੇ ਪ੍ਰਸ਼ਾਦਾ ਲੈ ਕੇ ਆਉਂਦੇ ਆ ਤੇ ਜਿੰਨੀਆਂ ਵੀ ਗੱਡੀਆਂ ਵਾ, ਡਰਾਈਵਰ ਕੰਡਕਟਰ ਆ, ਸਾਰਿਆਂ ਨੂੰ ਪ੍ਰਸ਼ਾਦਾ ਛਕਾ ਕੇ ਜਾਂਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਆਹ ਵੇਖੋ ਐ ਨੂੰ ਲਾਈਨ ਕਿੱਡੀ ਲੰਮੀ ਲੱਗੀ ਆ ਵੀ ਕੋਈ ਹਾਲ ਬੁਰੇ ਹਾਲ ਆ ਇੱਥੇ ਡਰਾਈਵਰਾਂ ਦੇ, ਨਾ ਕੋਈ ਨਹਾਉਣ ਨੂੰ ਆ ਥਾਂ, ਨਾ ਕੋਈ ਧੋਣ ਨੂੰ, ਬਹੁਤ ਬੁਰਾ ਹਾਲ ਆ। ਤੇ ਦੋ ਟਾਈਮ ਚਾਹ ਤੇ ਠੰਡਾ ਜਲ। ਅਸੀਂ ਜਿੰਨੀਆਂ ਗੱਡੀਆਂ ਵਾਂ ਵੀ ਕਿਤੇ ਵੀ ਇਹੋ ਜਿਹਾ ਮਾਹੌਲ ਨਹੀਂ ਵੇਖਿਆ ਵੀ ਜਿਹੜਾ ਡਰਾਈਵਰਾਂ ਦੇ ਮਗਰ ਇਸ ਤਰ੍ਹਾਂ ਕਿਸੇ ਵੀ ਗੁਰੂ ਘਰ ਦੇ ਵਿੱਚੋਂ ਲੰਗਰ ਮਗਰ ਜਾਂਦਾ ਹੋਵੇ। ਤੇ ਆਹ ਨੌਸ਼ਹਿਰੇ ਆਣ ਕੇ ਵੇਖਿਆ ਵਾ ਵੀ ਖੜੇ ਦਾ ਖਾਲਸਾ ਗੁਰਦੁਆਰਾ ਸਾਹਿਬ ਆ ਜਿਹੜਾ, ਇੱਥੋਂ ਦੋਵੇਂ ਟਾਈਮ ਚਾਹ ਤੇ ਦੋਵੇਂ ਟਾਈਮ ਲੰਗਰ ਪ੍ਰਸ਼ਾਦਾ, ਠੰਡਾ ਜਲ ਤੇ ਖੀਰਾਂ ਦੇ ਲੰਗਰ ਕੋਈ ਕਿਸੇ ਵੀ ਚੀਜ਼ ਦੀ ਕਮੀ ਕੋਈ ਨਹੀਂ ਗੀ ਕਿ ਵੀ ਇੰਨਾ ਪ੍ਰਸ਼ਾਦਾ ਪਾਣੀ ਇੱਥੇ ਲੈ ਕੇ ਆਉਂਦੇ ਆ। ਤੇ ਅਸੀਂ ਹੱਥ ਜੋੜਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਜੀ ਦੀਆਂ ਵੱਡੀਆਂ ਵੱਡੀਆਂ ਉਂਗਲਾਂ ਕਰਿਓ ਜਿਹੜੀ ਇੰਨਾ ਇੰਨੀ ਸੇਵਾ ਕਰਨ ਦਾ ਆ। ਤੇ ਸਾਡੀ ਹੱਥ ਜੋੜ ਕੇ ਬੇਨਤੀ ਇਹੋ ਹੀ ਆ ਕਿ ਗੱਡੀਆਂ ਲੇਬਰਾਂ ਵਧਾਈਆਂ ਜਾਣ ਇੱਥੇ ਤੇ ਗੱਡੀਆਂ ਛੇਤੀ ਖਾਲੀ ਕਰਾਈਆਂ ਜਾਣ। ਚਲੋ ਅੱਜ ਗੱਡੀ ਆਈ ਆ, ਕੱਲ ਨੂੰ ਖਾਲੀ ਹੋ ਜੇ ਤੇ ਬੜਿਆ ਬੜੀ ਮਿਹਰਬਾਨੀ ਹੋਊਗੀ। ਤੇ ਆ ਵੇਖੋ ਕਿੰਨੀ ਲੰਮੀ ਲਾਈਨ ਆ, ਜਿਹੜੇ ਲੰਘਦੇ ਆ, ਜਦੋਂ ਗੱਡੀ ਗੇਟ ਚੋਂ ਬਾਹਰ ਆਉਂਦੀ ਆ ਉੱਥੇ ਜਾਮ ਲੱਗ ਜਾਂਦਾ ਵਾ ਤੇ ਬੜੀ ਪਰੇਸ਼ਾਨੀ ਆ। ਮੋਟਰਸਾਈਕਲ ਆਉਂਦੇ ਆ, ਕਾਰਾਂ ਆਉਂਦੀਆਂ ਵਾ ਤੇ ਲੋਕ ਡਰਾਈਵਰਾਂ ਦੇ ਨਾਲ ਬੜੀ ਹੋਰ ਨਿਗਾਹ ਦੇ ਨਾਲ ਵੇਂਹਦੇ ਆ ਤੇ ਸਾਡਾ ਗੁਨਾਹ ਕੋਈ ਨਹੀਂਗਾ। ਸਾਨੂੰ ਤੇ ਮਾਲ ਲਗਾ ਕੇ ਭੇਜਤਾ ਤੇ ਅਸੀਂ ਇੱਥੇ ਲਾਈਨ 'ਚ ਗੱਡੀਆਂ ਲਿਆਣ ਕੇ ਲਾਤੀਆਂ, ਹੁਣ ਛੇ ਛੇ ਦਿਨ ਖਾਲੀ ਨਹੀਂ ਹੁੰਦੀਆਂ ਤੇ ਸਾਡਾ ਕਸੂਰ ਕੋਈ ਨਹੀਂਗਾ। ਦੂਜੀ ਬੇਨਤੀ ਆ ਫੇਰ ਕਰਦੇ ਆ ਵੀ ਗੁਰਦੁਆਰਾ ਖੜੇ ਦਾ ਖਾਲਸਾ ਜਿਹੜਾ, ਇਹਨਾਂ ਦਾ ਬੜਾ ਧੰਨਵਾਦ ਆ ਵੀ ਜਿਹੜਾ ਦੋ ਟਾਈਮ ਪ੍ਰਸ਼ਾਦਾ ਤੇ ਚਾਹ ਦੇ ਲੰਗਰ ਤੇ ਠੰਡਾ ਜਲ ਜਿਹੜਾ ਲਿਆਣ ਕੇ ਇੱਥੇ ਡਰਾਈਵਰ ਵੀਰਾਂ ਦੀ ਸੇਵਾ ਕਰਨ ਦਾ ਆ। ਨਹੀਂ ਤੇ ਆਲ ਇੰਡੀਆ ਵੀਰ ਜੀ ਘੁੰਮਿਆ ਵਾਂ, ਕਿਤੇ ਵੀ ਇਹੋ ਜਿਹੀ ਸੇਵਾ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਵਿੱਚ ਜਾਈਦਾ ਵਾ, ਉੱਥੇ ਲੰਗਰ ਪ੍ਰਸ਼ਾਦਾ ਛਕਾਉਂਦੇ ਆ, ਪਰ ਇਸ ਤਰ੍ਹਾਂ ਡਰਾਈਵਰਾਂ ਦੇ ਮਗਰ ਜਾ ਕੇ ਕਿਸੇ ਵੀ ਗੁਰਦੁਆਰੇ ਪ੍ਰਸ਼ਾਦਾ ਨਹੀਂ ਕੋਈ ਛਕਾਉਂਦਾ। ਇਹ ਗੁਰੂ ਘਰ ਗੁਰਦੁਆਰਾ ਜਿਹੜਾ ਖੜੇ ਦਾ ਖਾਲਸਾ ਵਾ, ਇੱਥੇ ਪਹਿਲਾ ਪ੍ਰੋਗਰਾਮ ਵੇਖਿਆ ਵਾ ਵੀ ਜਿਹੜਾ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ ਵਾ, ਜਿਹੜਾ ਦੋਵੇਂ ਟਾਈਮ ਇੱਥੇ ਪ੍ਰਸ਼ਾਦਾ ਪਾਣੀ ਆਉਂਦਾ ਵਾ। ਆ ਕੱਲ ਪਰਸੋਂ ਹੁਣ ਵੇਖੋ ਜੀ ਕਿੰਨਾ ਮੀਂਹ ਤੇ ਹਨੇਰੀ ਕਿੰਨਾ ਸੀ, ਕਿੰਨਾ ਬਹੁਤ ਜ਼ਿਆਦਾ ਮੀਂਹ ਹਨੇਰੀ ਵੀ ਕੋਈ ਘਰੋਂ ਬਾਹਰ ਨਹੀਂ ਨਿਕਲਦਾ, ਤੇ ਬਾਬੇ ਫਿਰ ਵੀ ਇੱਥੇ ਆਣ ਕੇ ਪ੍ਰਸ਼ਾਦਾ ਛਕਾ ਕੇ ਗਏ ਆ ਸਾਰੇ ਡਰਾਈਵਰ ਵੀਰਾਂ ਨੂੰ। ਮੀਂਹ ਵਰਦੇ ਦੇ ਵਿੱਚ ਇਹ ਲੈ ਕੇ ਆਏ ਪ੍ਰਸ਼ਾਦਾ ਤੇ ਸਾਰੀ ਸੰਗਤ ਨੂੰ ਪ੍ਰਸ਼ਾਦਾ ਛਕਾਇਆ ਇਹਨਾਂ ਨੇ। ਤੇ ਅਸੀਂ ਬਹੁਤ ਧੰਨਵਾਦ ਕਰਦੇ ਆ ਇਹਨਾਂ ਬਾਬਿਆਂ ਦਾ ਕਿ ਆਹ ਵੀਰਾਂ ਦੀ ਵੀ ਮਹਾਰਾਜ ਵੱਡੀ ਵੱਡੀ ਉਮਰ ਕਰੇ। ਆ ਜਿਹੜੇ ਸੇਵਾਦਾਰ ਆਉਂਦੇ ਆ ਆਪਦੇ ਕੰਮ ਛੱਡ ਕੇ ਤੇ ਇੱਥੇ ਡਰਾਈਵਰ ਵੀਰਾਂ ਨੂੰ ਪ੍ਰਸ਼ਾਦਾ ਛਕਾਉਣ ਆਉਂਦੇ ਆ। ਅਸੀਂ ਮਹਾਰਾਜ ਅੱਗੇ ਇਹੋ ਬੇਨਤੀ ਕਰਦੇ ਆ ਵੀ ਮਹਾਰਾਜ ਇਹਨਾਂ ਦੀਆਂ ਵੀ ਵੱਡੀਆਂ ਵੱਡੀਆਂ ਉਮਰਾਂ ਕਰਿਓ ਤੇ ਇਹਨਾਂ ਦੇ ਬੱਚਿਆਂ ਦੀਆਂ ਵੀ ਵੱਡੀਆਂ ਉਮਰਾਂ ਕਰਿਓ ਜਿਹੜੀ ਇੰਨੀ ਸੇਵਾ ਕਰਨ ਦਾ ਆ। ਵੀ ਬਾਬਿਆਂ ਵੱਲੋਂ ਕਿਸੇ ਤੋਂ ਕੋਈ ਵੀ ਸੇਵਾ ਨਹੀਂ ਲਈ ਜਾਂਦੀ ਤੇ ਹੋਰ ਵੀ ਕੋਈ ਇੱਥੇ ਆਣ ਕੇ ਗੱਡੀਆਂ ਵਾਲਿਆਂ ਦਾ ਕੋਲੋਂ ਦੋ ਦੋ ਚਾਰ ਚਾਰ ਸੌ ਸੌ ਰੁਪਈਆ ਮੰਗ ਕੇ ਆਖੇ ਵੀ ਬਾਬਾ ਸਤਨਾਮ ਸਿੰਘ ਜੀ ਹੋਣਾ ਵੱਲੋਂ, ਉਹਨਾਂ ਵੱਲੋਂ ਕੋਈ ਇਹ ਸੇਵਾ ਨਹੀਂ ਗੀ। ਬਾਬਾ ਸਤਨਾਮ ਸਿੰਘ ਜੀ ਹੋਣਾ ਵੱਲੋਂ ਕਿਸੇ ਦੇ ਕੋਲੋਂ ਵੀ ਇੱਕ ਰੁਪਈਆ ਨਹੀਂ ਲਿਆ ਜਾਂਦਾ। ਨਾ ਕੋਈ ਡਰਾਈਵਰ ਇੱਥੇ ਗੁਰੂ ਘਰ ਜਾ ਕੇ ਮੱਥਾ ਟੇਕਦੇ, ਵੀਹ ਵਾਰੀ ਟੇਕਦੇ, ਪਰ ਇੱਥੇ ਜਿਹੜੇ ਸਿੰਘ ਪ੍ਰਸ਼ਾਦਾ ਲੈ ਕੇ ਆਉਂਦੇ ਆ ਇਹ ਇੱਕ ਰੁਪਈਆ ਵੀ ਕਿਸੇ ਤੋਂ ਮੱਥਾ ਨਹੀਂ ਟਿਕਾਉਂਦੇ। ਤੇ ਦੂਜੀ ਬੇਨਤੀ ਆ ਵੀ ਕੋਈ ਵੀ ਡਰਾਈਵਰ ਵੀਰ ਇੱਥੇ ਕੋਈ ਵੀ ਆਉਂਦੇ ਆ ਸਿੰਘ ਵੀ ਬਾਬਿਆਂ ਵੱਲੋਂ ਆਏ ਆ ਸਾਨੂੰ ਸੇਵਾ ਦਿਓ ਜਾਂ ਬਾਬਿਆਂ ਨੇ ਸਾਨੂੰ ਭੇਜਿਆ ਵਾ, ਤੇ ਕੋਈ ਸੇਵਾ ਨਾ ਦਿਓ।
ਬਾਬਿਆਂ ਵੱਲੋਂ ਹੁਕਮ ਆਏ ਵੀ ਅਸੀਂ ਨਾ ਕਿਸੇ ਤੋਂ ਸੇਵਾ ਲੈਨੇ ਆ ਤੇ ਨਾ ਕੋਈ ਦਵੇ। ਇੱਥੇ ਕੋਈ ਆਣ ਕੇ ਆਖਦੇ ਵੀ ਬਾਬਿਆਂ ਭੇਜਿਆ ਵਾ, ਸਾਨੂੰ ਸੇਵਾ ਦਿਓ, ਬਾਬਿਆਂ ਵੱਲੋਂ ਇਹ ਆਰਡਰ ਬੰਦ ਆ ਵੀ ਅਸੀਂ ਕਿਸੇ ਵੀ ਸਿੰਘ ਤੋਂ ਸੇਵਾ ਨਹੀਂ ਲੈਂਦੇ। ਤੇ ਗੁਰੂ ਘਰ ਜਾ ਕੇ ਜਿਹੜੇ ਸਿੰਘ ਜਾਂਦੇ ਆ, ਉੱਥੇ ਮੱਥਾ ਟੇਕ ਕੇ ਆਉਂਦੇ ਆ। ਇੱਥੇ ਆ ਜਿਹੜੇ ਸਿੰਘ ਪ੍ਰਸ਼ਾਦਾ ਛਕਾਉਣ ਆਉਂਦੇ ਆ, ਇਹਨਾਂ ਨੂੰ ਕਈ ਵਾਰੀ ਡਰਾਈਵਰ ਵੀਰ ਆਂਦੇ ਆ ਵੀ ਸੇਵਾ, ਪਰ ਇਹ ਆਖ ਦਿੰਦੇ ਆ ਨਹੀਂ ਵੀਰ ਜੀ, ਗੁਰੂ ਘਰ ਜਾ ਕੇ ਮੱਥਾ ਟੇਕ ਆਓ, ਇੱਥੇ ਨਹੀਂ ਸੇਵਾ। ਤੇ ਹੋਰ ਵੀ ਸਿੰਘਾਂ ਨੂੰ ਬੇਨਤੀ ਆ ਵੀ ਇੱਥੇ ਸੇਵਾ ਨਹੀਂ ਕੋਈ ਖੜਦਾ ਤੇ ਨਾ ਕੋਈ ਲੈਣ ਆਵੇ ਇੱਥੇ, ਵੀ ਕੋਈ ਬਾਬਿਆਂ ਦਾ ਨਾਂ ਲੈ ਕੇ ਆ ਜੇ ਇੱਥੇ ਵੀ ਬਾਬਿਆਂ ਭੇਜਿਆ ਵਾ ਵੀ ਸਾਨੂੰ ਸੇਵਾ ਦਿਓ, ਬਾਬਿਆਂ ਵੱਲੋਂ ਆਰਡਰ ਬੰਦ ਆ। ਆ ਜਿੰਨਾ ਵੀ ਪ੍ਰਸ਼ਾਦਾ ਪਾਣੀ ਆ ਰਿਹਾ ਹੈ ਬਾਬਾ ਸਤਨਾਮ ਸਿੰਘ ਜੀ ਵੱਲੋਂ, ਉਹ ਛਕਾ ਰਹੇ ਆ ਇੱਥੇ, ਤੇ ਕੋਈ ਸੇਵਾ ਨਹੀਂ ਕਿਸੇ ਤੋਂ ਲਈ ਜਾ ਰਹੀ। ਗੁਰੂ ਘਰ ਜਾ ਕੇ ਕੋਈ ਮਰਜ਼ੀ ਨਾਲ ਕੋਈ ਦਸ ਰੁਪਈਏ ਵੀਹ ਰੁਪਈਏ ਮੱਥਾ ਟੇਕ ਆਉਂਦਾ ਹੋਵੇ, ਉਹ ਕੁਛ ਕਹਿ ਨਹੀਂ ਸਕਦੇ, ਪਰ ਇੱਥੇ ਜਿੰਨੇ ਡਰਾਈਵਰ ਵੀਰ ਆ ਕਿਸੇ ਤੋਂ ਕੋਈ ਸੇਵਾ ਨਹੀਂ ਲਈ ਜਾ ਰਹੀ। ਤੇ ਇੱਥੇ ਦੋਵੇਂ ਟਾਈਮ ਹੀ ਪ੍ਰਸ਼ਾਦਾ ਚੱਲਦਾ ਵਾ, ਸਵੇਰੇ ਵੀ ਤੇ ਸ਼ਾਮ ਨੂੰ ਵੀ ਪ੍ਰਸ਼ਾਦਾ ਛਕਾ ਕੇ ਜਾਂਦੇ ਆ। ਤੇ ਅਸੀਂ ਬਹੁਤ ਧੰਨਵਾਦ ਕਰਦੇ ਆ ਬਾਬਾ ਜੀ ਹੋਣਾ ਦਾ, ਹੱਥ ਜੋੜਦੇ ਆ ਮਹਾਰਾਜ ਅੱਗੇ ਵੀ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਜੀ ਹੋਣਾ ਦੀਆਂ ਵੱਡੀਆਂ ਵੱਡੀਆਂ ਉਮਰਾਂ ਕਰਨ। ਤੇ ਆ ਜਿਹੜੇ ਸਿੰਘ ਇੱਥੇ ਦੋਵੇਂ ਟਾਈਮ ਪ੍ਰਸ਼ਾਦਾ ਛਕਾਉਂਦੇ ਆ, ਇਹਨਾਂ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਬਹੁਤਾ ਬਹੁਤਾ ਦਵੇ ਤੇ ਇਹਨਾਂ ਦੀਆਂ ਵੀ ਵੱਡੀਆਂ ਉਮਰਾਂ ਕਰੇ। ਵਾਹਿਗੁਰੂ ਜੀ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕਾਂ, ਕੋਈ ਗਲਤੀ ਹੋ ਗਈ ਹੋਵੇ ਤੇ ਸੰਗਤ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।